ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਕਦੇ ਖਾਣ ਪੀਣ ਤੋਂ ਟੋਕੀਂ ਨਾ, ਕਦੇ ਪੇਕੇ ਜਾਣ ਤੋਂ ਰੋਕੀਂ ਨਾ। ਕਦੇ ਖਾਣ ਪੀਣ ਤੋਂ ਟੋਕੀਂ ਨਾ, ਕਦੇ ਪੇਕੇ ਜਾਣ ਤੋਂ ਰੋਕੀਂ ਨਾ। ਤੜਕੇ ਉੱਠਣ ਲਈ ਬੋਲੀਂ ਨਾ, ਕਦੇ ਗੁੰਗੀ ਦਾ ਮੂੰਹ ਖੋਲ੍ਹੀਂ ਨਾ। ਤੜਕੇ ਉੱਠਣ ਲਈ ਬੋਲੀਂ ਨਾ, ਕਦੇ ਗੁੰਗੀ ਦਾ ਮੂੰਹ ਖੋਲ੍ਹੀਂ ਨਾ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਕੰਮ ਕਰਦੀ ਹੈ ਤਾਂ ਸ਼ੁਕਰ ਕਰੀਂ, ਜੇ ਨਹੀਂ ਕਰਦੀ ਤਾਂ ਆਪ ਕਰੀਂ। ਕੰਮ ਕਰਦੀ ਹੈ ਤਾਂ ਸ਼ੁਕਰ ਕਰੀਂ, ਜੇ ਨਹੀਂ ਕਰਦੀ ਤਾਂ ਆਪ ਕਰੀਂ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਕਿਸੇ ਮੂਹਰੇ ਰੋਣਾ ਰੋਈਂ ਨਾ, ਕੰਡੇ ਆਪਣੇ ਅੱਗੇ ਬੋਈਂ ਨਾ। ਕਿਸੇ ਮੂਹਰੇ ਰੋਣਾ ਰੋਈਂ ਨਾ, ਕੰਡੇ ਆਪਣੇ ਅੱਗੇ ਬੋਈਂ ਨਾ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਹਰ ਚੁਗਲੀ ਮੁੜ ਕੇ ਆਉਂਦੀ ਏ, ਹਰ ਰਿਸ਼ਤੇ ਨੂੰ ਤੀਲੀ ਲਾਉਂਦੀ ਏ। ਹਰ ਚੁਗਲੀ ਮੁੜ ਕੇ ਆਉਂਦੀ ਏ, ਹਰ ਰਿਸ਼ਤੇ ਨੂੰ ਤੀਲੀ ਲਾਉਂਦੀ ਏ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਜਦੋਂ ਸੱਸ ਦੀਆਂ ਗੱਲਾਂ ਸੁਣਦੀ ਸੀ ਤਾਂ ਖ਼ੁਆਬ ਸੁਨਹਿਰੇ ਬੁਣਦੀ ਸੀ। ਜਦੋਂ ਸੱਸ ਦੀਆਂ ਗੱਲਾਂ ਸੁਣਦੀ ਸੀ ਤਾਂ ਖ਼ੁਆਬ ਸੁਨਹਿਰੀ ਬੁਣਦੀ ਸੀ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਜਦ ਪੁੱਤਰ ਨੂੰ ਵਿਆਹਵੇਂਗੀ, ਫਿਰ ਮੈਂ ਵੀ ਬੈਠ ਕੇ ਖਾਵਾਂਗੀ। ਜਦ ਪੁੱਤਰ ਨੂੰ ਵਿਆਹਾਂਗੀ, ਫਿਰ ਮੈਂ ਵੀ ਬੈਠ ਕੇ ਖਾਵਾਂਗੀ। ਇਸ ਮਨ ਨੂੰ ਵੀ ਸਮਝਾ ਲਿਆ ਤੂੰ, ਬਸ ਮੂੰਹ ਵਿੱਚ ਦਹੀਂ ਜਮਾ ਲੈ ਤੂੰ। ਇਸ ਮਨ ਨੂੰ ਵੀ ਸਮਝਾ ਲਿਆ ਤੂੰ, ਬਸ ਮੂੰਹ ਵਿੱਚ ਦਹੀਂ ਜਮਾ ਲੈ ਤੂੰ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਉਹ ਲੰਘ ਗਏ ਵੇਲੇ ਦੇਖਣ ਦੇ, ਸਿਰ ਢੱਕ ਕੇ ਮੱਥਾ ਟੇਕਣ ਦੇ। ਉਹ ਲੰਘ ਗਏ ਵੇਲੇ ਦੇਖਣ ਦੇ, ਸਿਰ ਢੱਕ ਕੇ ਮੱਥਾ ਟੇਕਣ ਦੇ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਪਹਿਲਾਂ ਕੁੜੀਆਂ ਚਿੱਟੀਆਂ ਗਾਵਾਂ ਸੀ, ਨਾ ਨੌਕਰੀਆਂ ਨਾ ਤਨਖਾਹਾਂ ਸੀ। ਪਹਿਲਾਂ ਕੁੜੀਆਂ ਚਿੱਟੀਆਂ ਗਾਵਾਂ ਸੀ, ਨਾ ਨੌਕਰੀਆਂ ਨਾ ਤਨਖਾਹਾਂ ਸੀ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਹੁਣ ਬੈਠ ਬਰਾਬਰ ਖਾਂਦੀਆਂ ਨੇ, ਪੁੱਤਰਾਂ ਤੋਂ ਵੱਧ ਕਮਾਉਂਦੀਆਂ ਨੇ। ਹੁਣ ਬੈਠ ਬਰਾਬਰ ਖਾਂਦੀਆਂ ਨੇ, ਪੁੱਤਰਾਂ ਤੋਂ ਵੱਧ ਕਮਾਉਂਦੀਆਂ ਨੇ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਇਹ ਰੱਬ ਦਾ ਭਾਣਾ ਜਰ ਲੈ ਤੂੰ, ਐਡਜਸਟਮੈਂਟ ਹੁਣ ਕਰ ਲੈ ਤੂੰ। ਇਹ ਰੱਬ ਦਾ ਭਾਣਾ ਜਰ ਲੈ ਤੂੰ, ਐਡਜਸਟਮੈਂਟ ਹੁਣ ਕਰ ਲੈ ਤੂੰ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ। ਜੇ ਖੁਸ਼ ਰੱਖਣਾ ਏ ਨੂੰਹ ਨੂੰ ਤਾਂ ਚੇਪੀ ਲਾ ਲੈ ਮੂੰਹ ਨੂੰ।
ਜੇ ਬਹੁਤੀ ਉਂਗਲ ਲਾਵੇਂਗੀ, ਪੁੱਤਰ ਤੋਂ ਹੱਥ ਛੁਡਾਵੇਂਗੀ। ਜੇ ਬਹੁਤੀ ਉਂਗਲ ਲਾਵੇਂਗੀ, ਪੁੱਤਰ ਤੋਂ ਹੱਥ ਛੁਡਾਵੇਂਗੀ। ਜੇ ਖੁਸ਼ ਰੱਖਣਾ ਏ ਨੂੰਹ ਨੂੰ, ਤਾਂ ਚੇਪੀ ਲਾ ਲੈ ਮੂੰਹ ਨੂੰ। ਜੇ ਖੁਸ਼ ਰੱਖਣਾ ਏ ਨੂੰਹ ਨੂੰ, ਤਾਂ ਚੇਪੀ ਲਾ ਲੈ ਮੂੰਹ ਨੂੰ। ਛੱਡ ਮੈਂ ਮੈਂ ਤੇ ਤੂੰ ਤੂੰ ਨੂੰ, ਬਸ ਚੇਪੀ ਲਾ ਲੈ ਹੁਣ ਮੂੰਹ ਮੂੰਹ ਨੂੰ। ਛੱਡ ਮੈਂ ਮੈਂ ਤੇ ਤੂੰ ਤੂੰ ਨੂੰ, ਬਸ ਚੇਪੀ ਲਾ ਲੈ ਹੁਣ ਮੂੰਹ ਨੂੰ। ਜੇ ਖੁਸ਼ ਰੱਖਣਾ ਏ ਨੂੰਹ ਨੂੰ, ਤਾਂ ਚੇਪੀ ਲਾ ਲੈ ਮੂੰਹ ਨੂੰ। ਜੇ ਖੁਸ਼ ਰੱਖਣਾ ਏ ਨੂੰਹ ਨੂੰ, ਤਾਂ ਚੇਪੀ ਲਾ ਲੈ ਮੂੰਹ ਨੂੰ। ਕਦੇ ਖਾਣ ਪੀਣ ਤੇ ਟੋਕੀਂ ਨਾ, ਕਦੇ ਪੇਕੇ ਜਾਣ ਤੋਂ ਰੋਕੀਂ ਨਾ। ਕਦੇ ਖਾਣ ਪੀਣ ਤੋਂ ਟੋਕੀਂ ਨਾ, ਕਦੇ ਪੇਕੇ ਜਾਣ ਤੋਂ ਰੋਕੀਂ ਨਾ। ਜੇ ਖੁਸ਼ ਰੱਖਣਾ ਏ ਨੂੰਹ ਨੂੰ, ਤਾਂ ਚੇਪੀ ਲਾ ਲੈ ਮੂੰਹ ਨੂੰ। ਜੇ ਖੁਸ਼ ਰੱਖਣਾ ਏ ਨੂੰਹ ਨੂੰ, ਤਾਂ ਚੇਪੀ ਲਾ ਲੈ ਮੂੰਹ ਨੂੰ।